ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਜੰਤੂਆਂ ਵਿੱਚ ਪੋਸ਼ਣ, ਤੇ ਇਸ ਅਧਿਆਇ ਦੇ ਅੰਤ ਵਿੱਚ ਜੋ ਅਭਿਆਸ ਹੈ ਉਹਦਾ ਆਖਰੀ ਸਵਾਲ ਸੱਤਵਾਂ, ਜਿਹਦੇ ਕਿ ਦੋ ਭਾਗ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ ਤੇ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਦੇ ਉੱਤੇ ਪਿਆਰੇ ਵਿਦਿਆਰਥੀਓ, ਜੇ ਤੁਸੀਂ ਜਾਓਗੇ, ਪਲੇਲਿਸਟ ਤੇ ਟੈਪ ਕਰੋਗੇ ਤੇ ਤੁਹਾਨੂੰ ਸੱਤਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਹੋਰ ਮਿਲਣਗੀਆਂ। ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਸਾਰੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ ਸੱਤਵੀਂ ਗਣਿਤ, ਜਿਹਦੇ ਵਿੱਚ ਤੁਹਾਡੀ ਗਣਿਤ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ, ਤੇ ਇੱਕ ਹੈਗੀ 7th math, ਜਿਹੜੇ ਬੱਚਿਆਂ ਕੋਲ ਮੈਥ ਗਣਿਤ ਅੰਗਰੇਜ਼ੀ ਮੀਡੀਅਮ 'ਚ ਹੈਗਾ, ਉਹ ਵੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਸੋ ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਬੱਚਿਓ, ਹੁਣ ਇਹ ਸਵਾਲ ਸੱਤਵੇਂ ਦਾ ਪਹਿਲਾ ਭਾਗ ਜਿਹੜਾ ਹੈ, ਕਹਿੰਦੇ ਅੰਕਿਤ ਚਿੱਤਰ ਦੀ ਸਹਾਇਤਾ ਨਾਲ ਅਮੀਬਾ ਵਿੱਚ ਪੋਸ਼ਣ ਦਾ ਵਰਣਨ ਕਰੋ। ਸੋ ਬੱਚਿਓ, ਜਿਹੜਾ ਚਿੱਤਰ ਹੈਗਾ ਉਹ ਤੁਹਾਨੂੰ ਅਗਲੇ ਸਲਾਈਡ ਵਿੱਚ ਦਿਖਾਵਾਂਗੇ। ਇਹਦੇ ਬਾਰੇ ਜੋ ਲਿਖਣਾ ਹੈ ਉਹ ਇਸ ਤਰ੍ਹਾਂ ਹੈ। ਅਮੀਬਾ ਇੱਕ ਸੈੱਲੀ, ਯੂਨੀਸੈਲੂਲਰ, ਭਾਵ ਇੱਕ ਸੈੱਲ ਵਾਲਾ, ਇਹ 'ਚ ਇੱਕੋ ਹੀ ਸੈੱਲ ਹੁੰਦਾ ਹੈ। ਅਮੀਬਾ ਇੱਕ ਸੈੱਲੀ, ਜਿਹਨੂੰ ਅੰਗਰੇਜ਼ੀ ਯੂਨੀਸੈਲੂਲਰ ਕਹਿੰਦੇ, ਝੀਲਾਂ, ਛੱਪੜਾਂ ਆਦਿ ਵਿੱਚ ਪਾਇਆ ਜਾਣ ਵਾਲਾ ਸੂਖਮ ਜੀਵ ਹੈ। ਭਾਵ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਂਦਾ, ਖੁਰਦਬੀਨ ਦੇ ਨਾਲ ਜਾਂ ਮਾਈਕਰੋਸਕੋਪ ਦੇ ਨਾਲ ਇਹਨੂੰ ਦੇਖੀਦਾ। ਕਹਿੰਦੇ ਇਸ ਦੇ ਬਾਹਰ ਸੈੱਲ ਝਿੱਲੀ, ਜਿਹਨੂੰ ਸੈੱਲ ਮੈਂਬਰੇਨ ਕਹਿੰਦੇ ਆ, ਹੁੰਦੀ ਹੈ। ਇਹ ਝੂਠੇ ਪੈਰਾਂ, ਉਹ ਝੂਠੇ ਪੈਰ ਨੂੰ ਕਿਹਾ ਜਾਂਦਾ ਸਿਊਡੋਪੋਡੀਆ। ਠੀਕ ਹੈ, ਸਿਊਡੋ ਦਾ ਮਤਲਬ ਹੁੰਦਾ ਬੱਚਿਓ ਝੂਠੇ, ਨਕਲੀ, ਤੇ ਪੋਡੀਆ ਮਤਲਬ ਕਿ ਪੈਰ ਦਾ ਬਹੁਵਚਨ। ਪੋਡੀਅਮ ਮੈਨੇ ਇੱਕ ਪੈਰ ਤੇ ਪੋਡੀਆ ਮੈਨੇ ਪੈਰ ਦਾ ਬਹੁਵਚਨ। ਸੋ ਸਿਊਡੋਪੋਡੀਆ ਮਤਲਬ ਨਕਲੀ ਪੈਰ, ਝੂਠੇ ਪੈਰ। ਇਹ ਦੁਆਰਾ ਭੋਜਨ ਨੂੰ ਫੜਦਾ ਹੈ ਤੇ ਭੋਜਨ ਦੇ ਕਣ ਦੇ ਦੁਆਲੇ ਝੂਠੇ ਪੈਰਾਂ ਵਾਲੀ ਝਿੱਲੀ ਤਰਲ ਰੂਪ ਲੈ ਲੈਂਦੀ ਹੈ। ਜਿਵੇਂ ਫੜਦਾ ਆਪਣੇ ਕਲਾਵੇ 'ਚ ਲੈਂਦਾ ਤੇ ਉਹ ਭੋਜਨ ਦੇ ਆਲੇ ਦੁਆਲੇ ਜਿਹੜੇ ਪੈਰ ਹੁੰਦੇ ਨੇ, ਉਹਦੀ ਝਿੱਲੀ ਜਿਹੜੀ ਹੈ ਉਹ ਤਰਲ ਰੂਪ ਲੈ ਲੈਂਦੀ ਹੈ, ਉਹ ਵੀ ਘੋਲ ਦਿੰਦੀ ਹੈ ਭੋਜਨ ਨੂੰ। ਇਸ ਨਾਲ ਭੋਜਨ ਦਾ ਕਣ ਭੋਜਨ ਵੈਕਿਊਲ ਵਿੱਚ ਬਦਲ ਜਾਂਦਾ ਹੈ। ਫਿਰ ਇਸ ਦੇ ਅੰਦਰ ਪਾਚਕ ਰਸਾਂ ਦਾ ਰਿਸਾਵ ਹੁੰਦਾ ਹੈ ਅਤੇ ਪੋਸ਼ਕ ਅੰਸ਼ ਜਿਹੜੇ ਨੇ ਉਹਦੇ, ਮਤਲਬ ਖਾਣ ਵਾਲੀ ਚੀਜ਼ਾਂ ਜਿਹੜੀਆਂ ਅੰਸ਼ ਹੈਗੇ ਨੇ, ਕਾਰਬੋਹਾਈਡਰੇਟ ਕਹਿ ਲਓ, ਪ੍ਰੋਟੀਨ ਕਹਿ ਲਓ ਜਾਂ ਚਰਬੀ ਕਹਿ ਲਓ ਜਾਂ ਹੋਰ ਵਿਟਾਮਿਨ ਮਿਨਰਲ ਜਿਹੜੇ ਹੈਗੇ ਨੇ, ਜਿਹੜੇ ਆਪਣਾ ਲੂਣ ਹੈਗੇ ਨੇ, ਉਹ ਸੋਖ ਲਏ ਜਾਂਦੇ ਨੇ। ਤੇ ਅਣਪਚੇ ਭੋਜਨ ਦੇ ਕਣ ਸਰੀਰ ਵਿੱਚੋਂ ਇਸੇ ਕਿਸਮ ਦੀ ਪ੍ਰਕਿਰਿਆ ਦੇ ਰਾਹੀਂ ਤਿਆਗ ਦਿੱਤੇ ਜਾਂਦੇ ਹਨ। ਸੋ ਇੱਦਾਂ ਤੇ ਲਿਖਣਾ ਹੈ ਅਮੀਬਾ ਦਾ ਪੋਸ਼ਣ ਵਿੱਚ। ਤੇ ਉਹ ਚਿੱਤਰ ਇੱਦਾਂ ਬੱਚਿਓ, ਬੜੀ ਕਿਤਾਬ 'ਚੋਂ ਲਿਆ ਤੇ ਚਿੱਤਰ ਬਣਾਉਣ ਦਾ ਅਭਿਆਸ ਤੁਸੀਂ ਕਰ ਲੈਣਾ, ਸੌਖਾ ਹੀ ਹੈਗਾ। ਇਹ ਜਿਹਦਾ ਅਮੀਬਾ ਹੈਗਾ ਬੱਚਿਓ, ਤੇ ਅਮੀਬਾ ਦੇ ਵਿੱਚ ਜਿਹੜਾ ਕੇਂਦਰਕ, ਜਿਹਨੂੰ ਨਿਊਕਲੀਅਸ ਕਹਿੰਦੇ, ਉਹ ਹੈਗਾ, ਤੇ ਬਾਹਰ ਹੈ ਭੋਜਨ ਦਾ ਕਣ ਪਿਆ। ਹੁਣ ਇਹਨੇ ਕੀ ਕੀਤਾ? ਦੇਖੋ, ਝੂਠੇ ਪੈਰ ਬਣਾ ਲਏ, ਇਹਨੂੰ ਇਹ ਆਪਣਾ ਇੱਦਾਂ ਵਧਾ ਲਿਆ।
ਇਹ ਆਭਾਸੀ ਪੈਰ ਜਿਹਨੂੰ ਝੂਠੇ ਪੈਰ ਕਹਿੰਦੇ ਆ, ਠੀਕ ਹੈ। ਇਹ ਝੂਠੇ ਪੈਰਾਂ ਦੇ ਨਾਲ ਇਹਨੇ ਕਣ ਨੂੰ ਫੜ ਲਿਆ ਤੇ ਫੜ ਕੇ ਇੱਦਾਂ ਮਤਲਬ ਕਿ ਇੱਦਾਂ ਕਲਾਵੇ 'ਚ ਲੈ ਲਿਆ, ਪੂਰਾ ਬੰਦ ਕਰ ਲਿਆ। ਤੇ ਹੁਣ ਇਹਦੇ ਵਿੱਚ ਕੀ ਹੋਏਗਾ ਬੱਚਿਓ, ਜਿਹੜੀ ਝਿੱਲੀ ਹੈ ਤਰਲ ਰੂਪ ਲੈ ਲੇਗੀ ਤੇ ਘੋਲ ਲੇਗੀ, ਤੇ ਜਿਹੜੇ ਘੁਲ ਜਾਏਗਾ ਤੇ ਬੱਚਿਓ ਇਹਦੇ ਵਿੱਚ ਅੰਦਰ ਵੜ ਜਾਏਗਾ। ਫਿਰ ਇਹ ਜਿਹੜੀ ਝਿੱਲੀ ਇਹ ਬੰਦ ਹੋ ਜਾਏਗਾ ਤੇ ਭੋਜਨ ਜਿਹੜਾ ਹੈ ਇਸ ਤਰ੍ਹਾਂ ਬਾਹਰੋਂ ਲਿਆ ਗਿਆ, ਇਹ ਇਹਦੇ ਅੰਦਰ ਬਣ ਗਿਆ, ਇਹ ਬਣ ਗਿਆ ਭੋਜਨ ਵੈਕਿਊਲ। ਤੇ ਭੋਜਨ ਇੱਦਾਂ ਜਿਹੜੇ ਇਹ ਚੋਂ ਛਕ ਲਿਆ ਜਾਂਦਾ, ਇਹ ਚੋਂ ਮਾਲ ਲੈ ਲਿਆ ਜਾਂਦਾ, ਪੋਸ਼ਕ ਤੱਤ ਲੈ ਲਏ ਜਾਂਦੇ ਨੇ, ਤੇ ਫਿਰ ਜਿੱਦਾਂ ਇਹ ਅੰਦਰ ਲਿਆ ਗਿਆ ਸੀਗਾ ਇਸੇ ਤਰ੍ਹਾਂ ਇੱਥੋਂ ਦੀ ਇਹ ਬਾਹਰ ਕੱਢ ਦਿੱਤਾ ਜਾਂਦਾ ਹੈ। ਸੋ ਅਮੀਬਾ ਵਿੱਚ ਪੋਸ਼ਣ ਬੱਚਿਓ ਇੱਧਰ ਪੜਾਅ ਦਰ ਪੜਾਅ ਤਸਵੀਰਾਂ ਰਾਹੀਂ, ਅੰਕਿਤ ਚਿੱਤਰ ਰਾਹੀਂ ਅਸੀਂ ਤੁਹਾਨੂੰ ਸਮਝਾ ਦਿੱਤਾ, ਠੀਕ ਹੈ। ਆਓ ਹੁਣ ਸੱਤਵੇਂ ਸਵਾਲ ਦਾ ਦੂਜਾ ਭਾਗ ਦੇਖੀਏ। ਉਹ ਕਹਿੰਦੇ ਹੇਠਾਂ ਦਿੱਤੇ ਚਿੱਤਰਾਂ ਨੂੰ ਅੰਕਿਤ ਕਰੋ। ਸੋ ਬੱਚਿਓ ਅੰਕਿਤ ਕਰਨਾ ਆਪਾਂ। ਇਹ ਬੱਚਿਓ ਇਹ ਮਨੁੱਖੀ ਭੋਜਨ ਜਿਹੜੀ ਪ੍ਰਣਾਲੀ ਹੈ ਉਹਦਾ ਚਿੱਤਰ ਹੈ। ਪਰ ਬੱਚੇ ਇਸ ਚਿੱਤਰ ਵਿੱਚ ਅਗਰ ਇੱਕ ਇਹ ਕੰਮ ਕਰਦੇ ਜ਼ਿਆਦਾ ਵਧੀਆ ਹੋਣਾ ਸੀ। ਇਹਨਾਂ ਨੇ ਲੀਵਰ ਨਹੀਂ ਦਿਖਾਇਆ, ਜਿਗਰ ਜਿਹਨੂੰ ਅਸੀਂ ਕਹਿੰਦੇ ਲੀਵਰ, ਉੱਪਰ ਲੀਵਰ ਦਿਖਾ ਦਿੰਦੇ ਤੇ ਜ਼ਿਆਦਾ ਸੌਖਾ ਹੋ ਜਾਣਾ ਸੀਗਾ। ਸੋ ਬੱਚਿਓ ਇਹ ਲੀਵਰ ਇੱਥੇ ਬਣਿਆ, ਢਿੱਡ ਦੇ ਉੱਪਰ ਬਣਿਆ ਹੁੰਦਾ ਲੀਵਰ, ਇੱਦਾਂ ਤਿਕੋਣਾ ਜਿਹਾ, ਠੀਕ ਹੈ। ਸੋ ਬੱਚਿਓ ਇਹ ਲੀਵਰ ਦੇ ਥੱਲੇ ਇਹ ਗਾਲ ਬਲੈਡਰ ਹੁੰਦਾ, ਇਹ ਗਾਲ ਬਲੈਡਰ ਪਿੱਤਾ ਜਿਹਨੂੰ ਕਹਿੰਦੇ ਆ, ਠੀਕ ਹੈ। ਸੋ ਲੀਵਰ ਦੇ ਵਿੱਚ ਪਿੱਤ ਰਸ ਬਣਦਾ ਹੈ ਤੇ ਇਹਦੇ ਵਿੱਚ ਜਮ੍ਹਾਂ ਹੁੰਦਾ ਹੈ, ਗਾਲ ਬਲੈਡਰ ਵਿੱਚ ਜਮ੍ਹਾਂ ਹੁੰਦਾ ਹੈ। ਸੋ ਬੱਚਿਓ ਇਹ ਲੀਵਰ ਦੇ ਥੱਲੇ ਇਹ ਮਿਹਦਾ ਢਿੱਡ ਹੈਗਾ, ਪੇਟ ਮਿਹਦਾ ਹੈਗਾ, ਠੀਕ ਹੈ। ਇਹ ਬੱਚਿਓ ਲੁੱਬਾ ਪੈਨਕ੍ਰੀਆਸ ਹੈਗਾ, ਠੀਕ ਹੈ। ਸੋ ਹੁਣ ਇਹ ਬੱਚਿਓ ਜਿਹੜਾ ਢਿੱਡ ਤੋਂ ਸ਼ੁਰੂ ਹੁੰਦਾ ਇੱਥੇ ਡਿਊਓਡਨਮ ਹੁੰਦਾ ਹੈ, ਫਿਰ ਉਸ ਤੋਂ ਜੇਜੂਨਮ ਹੁੰਦਾ ਹੈ, ਜੇਜੂਨਮ ਹੁੰਦਾ, ਫਿਰ ਉਸ ਤੋਂ ਬਾਅਦ ਆਪਣਾ ਇਲੀਅਮ ਆਉਂਦਾ ਹੈ, ਸੀਕਮ ਆਉਂਦਾ। ਉਹ ਤੋਂ ਛੱਡੋ, ਸੀਕਮ ਇਸ ਪਾਸੇ ਹੁੰਦਾ ਇੱਥੇ ਕਿਤੇ ਜਾ ਕੇ, ਠੀਕ ਹੈ। ਇਹ ਜਿਹੜੀ ਹੈ ਛੋਟੀ ਆਂਦਰ ਹੈ, ਅੰਦਰ ਤੇ ਕੁੰਡਲ ਮਾਰ ਕੇ ਜਿਹੜੀ ਕੁੰਡਲਦਾਰ ਜਿਹੜੀ ਬਣੀ ਹੋਈ ਹੈ, ਇਹ ਹੈਗੀ ਛੋਟੀ ਆਂਦਰ, ਠੀਕ ਹੈ। ਇਹ ਲੁੱਬਾ ਹੈ। ਤੇ ਬੱਚਿਓ ਫਿਰ ਇਹ ਜੁੜਦੀ ਹੋਈ ਇੱਥੇ ਜਿਹੜੀ ਹੈ ਇਹ ਵੱਡੀ ਆਂਦਰ ਦਾ ਹਿੱਸਾ ਬਣਿਆ, ਪੂਰੀ ਵੱਡੀ ਆਂਦਰ ਹੈ ਸਾਰੀ, ਇੱਥੋਂ ਦੀ ਲੈ ਕੇ ਇੱਥੇ ਤੱਕ। ਸੋ ਵੱਡੀ ਆਂਦਰ ਵਿੱਚ ਬੱਚਿਓ ਇਹ ਜਿਹੜਾ ਛੋਟੀ ਆਂਦਰ ਤੋਂ ਜਿਹੜਾ ਵੱਡੀ ਆਂਦਰ ਦਾ ਉੱਪਰ ਹਿੱਸਾ ਜਾਂਦਾ ਹੈ, ਇਹਨੂੰ ਕਿਹਾ ਜਾਂਦਾ ਸੱਜਾ ਕੋਲਨ, ਇਹਨੂੰ ਕਿਹਾ ਜਾਂਦਾ ਹੈ ਸੱਜਾ ਕੋਲਨ, ਠੀਕ ਹੈ। ਫਿਰ ਇਹ ਉਹਨੇ ਟਰਾਂਸਵਰਸ ਕੋਲਨ, ਇਹ ਜਿਹੜਾ ਥੱਲੇ ਆਉਂਦਾ ਹੈ ਇਹਨੂੰ ਕਿਹਾ ਜਾਂਦਾ ਹੈ ਛੋਟੀ ਆਂਦਰ, ਆਪਣਾ ਸੌਰੀ ਖੱਬਾ ਕੋਲਨ। ਇਹ ਵੱਡੀ ਆਂਦਰ ਹੈ, ਵੱਡੀ ਆਂਦਰ ਬੱਚਿਓ ਇੱਥੋਂ ਦੀ ਲੈ ਕੇ ਇਹ ਪੂਰੀ ਇੱਥੇ ਤੱਕ ਵੱਡੀ ਆਂਦਰ ਹੈ। ਇਹਦੇ ਤਿੰਨ ਹਿੱਸੇ ਹੁੰਦੇ ਨੇ, ਇੱਕ ਹੈ ਕੋਲਨ ਹੁੰਦਾ, ਸੱਜਾ ਕੋਲਨ, ਇਹ ਖੱਬਾ ਕੋਲਨ, ਇਹ ਰੈਕਟਮ ਹੁੰਦਾ ਜਿਸ 'ਚ ਮਲ ਜਮ੍ਹਾਂ ਹੁੰਦਾ, ਤੇ ਗੁਦਾ ਜਾਂ ਮਲ ਦੁਆਰ ਐਨਸ ਜਿੱਥੋਂ ਮਲ ਬਾਹਰ ਨਿਕਲਦਾ ਹੈਗਾ। ਸੋ ਬੱਚਿਓ ਸਾਰੇ ਜਿਹੜੇ ਅੰਕਿਤ ਅਸੀਂ ਕਰਨੇ ਸੀ ਹਿੱਸੇ ਕਰ ਦਿੱਤੇ। ਇਹ ਬੱਚਿਓ ਪਿੱਤਾ, ਚੰਗੀ ਤਰ੍ਹਾਂ ਅਭਿਆਸ ਕਰ ਲਿਓ, ਤੁਹਾਡੀ ਜਨਰਲ ਨੌਲੇਜ ਲਈ ਵੀ ਵਧੀਆ ਹੈ ਤੇ ਤੁਹਾਨੂੰ ਪਾਚਨ ਜਿਹੜਾ ਸਾਡਾ ਸਿਸਟਮ ਕੰਮ ਕਰਦਾ ਉਹ ਵੀ ਪਤਾ ਲੱਗ ਜਾਏਗਾ। ਤੇ ਬੱਚਿਓ ਜੇ ਇੱਦਾਂ ਕਰ ਦਿੱਤਾ ਤੁਸੀਂ ਅੰਕਿਤ ਤੇ ਪੂਰੇ ਬਟਾ ਪੂਰੇ ਨੰਬਰ ਆ ਜਾਣੇ। ਬੜਾ ਸੌਖਾ ਹੈ। ਮਿਹਦਾ ਹੈਗਾ, ਇਹ ਲੁੱਬਾ ਹੈਗਾ, ਇਹ ਖੱਬਾ ਕੋਲਨ। ਇਹ ਤੁਸੀਂ ਇਹ ਦੇਖੋ ਕਿ ਬੰਦਾ ਸਾਹਮਣੇ ਤੁਹਾਡੇ ਖੜਾ ਹੈ ਤੇ ਉਹਦੇ ਅੰਦਰਲੀ ਤਸਵੀਰ ਅਸੀਂ ਦੇਖਦੇ ਪਏ ਹਾਂ, ਮਤਲਬ ਮੂੰਹ ਸਾਡੇ ਵਾਲੇ ਪਾਸੇ ਹੈਗਾ। ਸੋ ਜਿਹੜੀ ਬੱਚਿਓ ਤੁਸੀਂ ਇਹ ਸਮਝ ਲਓ ਕਿ ਮਲ ਜਿਹੜਾ ਇਹ ਉੱਪਰ ਜਾ ਰਿਹਾ, ਜਿਹੜਾ ਅਣਪਚਿਆ ਭੋਜਨ ਜਿਹੜਾ ਹੈ ਜਿਹੜਾ ਉੱਪਰ ਨੂੰ ਜਾਂਦਾ ਹੈ, ਇਹ ਹੈਗਾ ਸੱਜੇ ਕੋਲਨ ਵਿੱਚ, ਤੇ ਖੱਬੇ ਪਾਸੇ ਤੋਂ ਥੱਲੇ ਆਉਂਦਾ ਹੈ, ਤੇ ਗੁਦਾ ਰਾਹੀਂ ਬਾਹਰ ਆਉਂਦਾ। ਇਹਨੂੰ ਕਿਹਾ ਜਾਂਦਾ ਹੈ ਖੱਬਾ ਕੋਲਨ, ਠੀਕ ਹੈ। ਤੇ ਕੁੰਡਲਦਾਰ ਜਿਹੜੀ ਹੈਗੀ ਹੈ ਅੰਤੜੀ ਅੰਦਰ ਜਿਹੜੀ ਹੈ, ਉਹਨੂੰ ਕਿਹਾ ਜਾਂਦਾ ਛੋਟੀ ਆਂਦਰ, ਠੀਕ ਹੈ ਜੀ। ਸੋ ਇਹ ਹੋ ਗਿਆ ਰੈਕਟਮ। ਇਹ ਜਿਹੜਾ ਹਿੱਸਾ, ਇਹਨਾਂ ਛੋਟਾ ਜਿਹਾ ਹਿੱਸਾ, ਇਹ ਰੈਕਟਮ ਹੈ, ਜਿੱਥੇ ਮਲ ਇਕੱਤਰ ਹੁੰਦਾ, ਇਕੱਠਾ ਹੁੰਦਾ, ਇਹਦੇ ਰਾਹੀਂ ਬਾਹਰ ਆਉਂਦਾ। ਆਓ ਹੁਣ ਜੀ ਦੂਜਾ ਦੇਖੀਏ। ਦੂਜਾ ਹੈਗਾ ਬੱਚਿਓ ਐੜਾ। ਇਹ ਚਿੱਤਰ ਦਿੱਤਾ ਹੈ ਬੱਚਿਓ ਗਾਂ ਦਾ, ਤੇ ਜਿਹਨੂੰ ਅਸੀਂ ਕਹਿੰਦੇ ਰੂਮੀਨੈਂਟ ਜਾਨਵਰ ਜਿਹੜੇ ਨੇ, ਤੇ ਇਹਦੀ ਜਿਹੜੀ ਉਹਨਾਂ ਨੇ ਕਿਹਾ ਵੀ ਇਹਨੂੰ ਅੰਕਿਤ ਕਰੋ। ਸੋ ਅਸੀਂ ਅੰਕਿਤ ਕਰਦਾ ਬੱਚਿਓ, ਇੱਥੇ ਹੈਗਾ, ਇਹ ਹੈਗੀ ਭੋਜਨ ਨਲੀ, ਜਿੱਦਾਂ ਸਾਡੇ ਚ ਹੁੰਦੀ, ਇੱਥੋਂ ਦੀ ਲੈ ਕੇ ਆਪਣਾ ਗਲੇ, ਆਪਣਾ ਮੂੰਹ ਤੋਂ ਲੈ ਕੇ ਜਿਹੜਾ ਮਿਹਦੇ ਤੱਕ, ਠੀਕ ਹੈ। ਇਹ ਹੋ ਗਈ ਭੋਜਨ ਨਲੀ, ਜਿਹਨੂੰ ਕਹਿੰਦੇ ਈਸੋਫੇਗਸ। ਫਿਰ ਆਂਦਾ ਬੱਚਿਓ ਰੂਮੇਨ। ਇਹ ਪਹਿਲਾ ਖਾਨਾ ਹੁੰਦਾ ਜਿਹਦੇ 'ਚ ਸਾਰਾ ਪੱਠੇ ਜਿਹੜੇ ਨੇ ਪਹਿਲੇ ਇਕੱਠੇ ਕੀਤੇ ਜਾਂਦੇ ਨੇ, ਠੀਕ ਹੈ। ਫਿਰ ਆਂਦਾ ਬੱਚਿਓ ਦੂਜਾ ਖਾਨਾ ਰੈਟੀਕੂਲਮ, ਇਹ ਦੂਜਾ ਖਾਨਾ ਰੈਟੀਕੂਲਮ। ਫਿਰ ਹੈਗਾ ਤੀਜਾ ਖਾਨਾ, ਜਿਹਨੂੰ ਕਹਿੰਦੇ ਓਮੇਸਮ, ਓਮੇਸਮ। ਫਿਰ ਹੁੰਦਾ ਬੱਚੋ ਚੌਥਾ ਖਾਨਾ, ਕਿਉਂਕਿ ਅਸੀਂ ਪੜ੍ਹਿਆ ਕਿ ਮਿਹਦੇ ਦੇ ਰੂਮੀਨੈਂਟ ਵਿੱਚ ਚਾਰ ਖਾਨੇ ਹੁੰਦੇ ਨੇ, ਠੀਕ ਹੈ। ਚੌਥਾ ਖਾਨੇ ਨੂੰ ਕਿਹਾ ਜਾਂਦਾ ਹੈ ਐਬੋਮੇਸਮ। ਇਹ ਬੱਚੋ ਓਮੇਸਮ, ਇਹ ਐਬੋਮੇਸਮ, ਠੀਕ ਹੈ। ਫਿਰ ਆ ਗਿਆ ਬੱਚੋ ਇਹ ਜਿਹੜਾ ਚੌਥਾ, ਇਹ ਪਹਿਲਾ ਖਾਨਾ ਰੂਮੇਨ, ਦੂਜਾ ਖਾਨਾ ਰੈਟੀਕੂਲਮ, ਤੀਜਾ ਖਾਨਾ ਓਮੇਸਮ, ਚੌਥਾ ਖਾਨਾ ਐਬੋਮੇਸਮ। ਇਧਰੋਂ ਦੀ ਫਿਰ ਆ ਗਿਆ ਬੱਚੋ ਛੋਟੀ ਆਂਦਰ। ਇਹ ਦੇਖੋ, ਇਹ ਵੀ ਕੁੰਡਲਦਾਰ ਹੈ, ਇਹ ਛੋਟੀ ਆਂਦਰ ਹੈ, ਛੋਟੀ ਆਂਦਰ। ਤੇ ਇਹ ਆ ਗਿਆ ਬੱਚੋ ਸੀਕਮ। ਸੀਕਮ ਕੀ ਹੁੰਦਾ ਬੱਚੋ? ਥੈਲੀ ਹੈਗੀ ਹੈ ਛੋਟੀ ਆਂਦਰ ਤੇ ਵੱਡੀ ਆਂਦਰ ਦੇ ਵਿਚਕਾਰ। ਇਹ ਛੋਟੀ ਆਂਦਰ, ਇਹ ਵਾਲੀ, ਇਹ ਛੋਟੀ ਆਂਦਰ, ਛੋਟੀ ਆਂਦਰ ਤੋਂ ਬਾਅਦ ਇੱਕ ਥੈਲੀ ਬਣ ਜਾਂਦੀ ਹੈ। ਥੈਲੀ ਫਿਰ ਅੱਗੇ ਵੱਡੀ ਆਂਦਰ ਨਾਲ ਜੁੜਦੀ ਹੈ, ਇਹਨੂੰ ਕਿਹਾ ਜਾਂਦਾ ਸੀਕਮ। ਸੋ ਇਹ ਛੋਟੀ ਆਂਦਰ, ਇਹ ਜਿਹੜੀ ਹੈਗੀ ਹੈ ਇਹ ਵਾਲੀ ਵੱਡੀ, ਇਹ ਵੱਡੀ ਆਂਦਰ, ਤੇ ਇਹ ਬੱਚਿਓ ਇੱਥੋਂ ਦੀ ਗੋਹਾ ਬਾਹਰ ਆਉਂਦਾ ਹੈ, ਇਹਨੂੰ ਕਹਿੰਦੇ ਗੁਦਾ ਜਾਂ ਮਲਦੁਆਰ, ਐਨਸ। ਸੋ ਇਸ ਤਰ੍ਹਾਂ ਬੱਚਿਓ ਅਸੀਂ ਅੰਕਿਤ ਕਰਨਾ ਹੈ। ਤੇ ਇਹ ਵੀਡੀਓ ਦੇ ਨਾਲ ਤੁਹਾਡਾ ਜਿਹੜਾ ਇਹ ਦੂਜਾ ਅਭਿਆਸ ਜੰਤੂਆਂ ਅੰਦਰ ਪੋਸ਼ਣ, ਉਹਦਾ ਅਭਿਆਸ ਦਾ ਆਖਰੀ ਸਵਾਲ ਸੀ, ਉਹ ਇੱਥੇ ਸਮਾਪਤ ਹੁੰਦਾ ਹੈ। ਤੇ ਛੇਤੀ ਹੀ ਅਸੀਂ ਅਗਲਾ ਜਿਹੜਾ ਕੋਈ ਅਧਿਆਇ ਹੈਗਾ, ਚੌਥਾ, ਪੰਜਵਾਂ, ਛੇਵਾਂ, ਜਿਹੜਾ ਵੀ ਮੈਨੂੰ ਪਹਿਲੇ ਲੱਗਿਆ ਕਰਨਾ ਚਾਹੀਦਾ, ਉਹ ਅਸੀਂ ਸ਼ੁਰੂ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।